ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ।
ਅੱਜ ਦੀ ਜੋ ਇਹ ਯਾਤਰਾ ਹੈ ਨਾ ਬਾਬਾ ਜੀ, ਇਹ ਉਸ ਵੇਲੇ ਦੀ ਹੈ ਜਦੋਂ ਕਹਿੰਦੇ ਨੇ ਕਿ ਰੂਹਾਂ ਜਿਹੜੀਆਂ ਉਹ ਸਰੀਰਾਂ ਵਿੱਚ ਨਹੀਂ ਉਤਾਰੀਆਂ ਗਈਆਂ ਸਨ, ਜਦੋਂ ਨਾ ਕੋਈ ਜੰਨਤ ਸੀ, ਨਾ ਕੋਈ ਦੁਨੀਆ ਸੀ, ਸਿਰਫ ਉਹ ਸੋਹਣੇ ਰੱਬ ਦਾ ਨੂਰ ਸੀ। ਜ਼ਰਾ ਗੌਰ ਕਰਨਾ, ਇੱਕ SufiFakir ਆਪਣੇ ਮੁਰਸ਼ਿਦ ਤੋਂ ਇੱਕ ਇਹੋ ਜਿਹਾ ਰਾਜ਼ ਪੁੱਛਦੇ ਹੈ ਜਿਹਦਾ ਜਵਾਬ ਸੁਣ ਕੇ ਉਹਨਾਂ ਦੀ ਰੂਹ ਕੰਬ ਜਾਂਦੀ ਹੈ। ਜ਼ਰਾ ਗੌਰ ਕਰਨਾ ਕਿ ਰੱਬ ਦੀ Taqdeer, Ikhtiyar, ਰੂਹਾਂ ਦੇ ਰਾਜ਼, ਰੂਹਾਂ ਦੀ ਕਸ਼ਿਸ਼, ਇਹ ਸਭ ਉਸ ਨੂੰ ਉਸ ਮੰਜ਼ਰ ਤੱਕ ਲੈ ਗਏ ਜਿੱਥੇ ਇੱਕ ਨਜ਼ਾਰਾ ਰੱਬ ਦਾ ਸੀ ਬਾਬਾ ਜੀ, ਤੇ ਦੂਜੇ ਪਾਸੇ ਜੰਨਤ। ਤੇ ਫਕੀਰ ਨੇ ਸਮਝ ਲਿਆ ਕਿ ਜਿਸ ਉੱਤੇ ਰੱਬ ਦੀ ਨਿਗਾਹ ਹੋਵੇ ਉਹ ਕਦੇ ਗੁੰਮਰਾਹ ਨਹੀਂ ਹੋ ਸਕਦਾ। ਜ਼ਰਾ ਗੌਰ ਕਰਨਾ, ਇਹ ਕਹਾਣੀ ਇੱਕ SufiFakir ਦੀ ਹੈ ਜਿਸ ਨੇ ਰੱਬ ਤੋਂ ਪੁੱਛਿਆ ਕਿ ਐ ਮਾਲਿਕ, ਜਦੋਂ ਸਭ ਕੁਝ ਤੇਰੀ ਮਰਜ਼ੀ ਨਾਲ ਹੈ ਫਿਰ ਰੂਹਾਂ ਨੇ ਚੋਣ ਹੀ ਕਿਉਂ ਕੀਤੀ? ਜ਼ਰਾ ਗੌਰ ਕਰਨਾ ਕਿ ਕੋਈ ਕਹਿੰਦਾ ਮੈਂ ਕਿਸੇ ਨੇ ਇਬਾਦਤ ਕੀਤੀ ਮੈਨੂੰ ਜੰਨਤ ਮਿਲ ਜਾਵੇ, ਸਵਰਗ ਮਿਲ ਜਾਵੇ, ਕਿਸੇ ਨੇ ਕਿਹਾ ਮੈਨੂੰ ਦੁਨਿਆਵੀ ਰੰਗ ਮਿਲ ਜਾਵੇ। ਵੀ ਭਲਾ ਰੱਬ ਦੇ ਵਿੱਚ ਉਹ ਕਸ਼ਿਸ਼ ਨਹੀਂ ਸੀ ਕਿ ਇਨਸਾਨ ਰੱਬ ਤੋਂ ਰੱਬ ਨੂੰ ਮੰਗ ਲੈਂਦਾ? ਜ਼ਰਾ ਗੌਰ ਕਰਨਾ। ਤੇ ਰੱਬ ਨੇ ਉਹਦੇ ਸਾਹਮਣੇ ਉਹ ਹਕੀਕਤ ਖੋਲ੍ਹ ਦਿੱਤੀ ਬਾਬਾ ਜੀ, ਜੋ ਸਦੀਆਂ ਤੋਂ ਰਾਜ਼ ਰਹੀ ਹੈ। ਸੋ ਆਓ ਜ਼ਰਾ ਉਸ ਯਾਤਰਾ 'ਤੇ ਚੱਲੀਏ ਬਾਬਾ ਜੀ। ਇਹ ਕਹਾਣੀ ਉਸ ਵੇਲੇ ਦੀ ਜਦੋਂ ਰੱਬ ਨੇ ਰੂਹਾਂ ਨੂੰ ਬਣਾਇਆ ਸੀ। ਨਾ ਧਰਤੀ ਸੀ, ਨਾ ਅਸਮਾਨ, ਨਾ ਕੋਈ ਜੰਨਤ ਦੀ ਬਾਗ, ਸਿਰਫ ਰੱਬ ਦਾ ਨੂਰ ਤੇ ਉਹਦੀ ਜਿਹੜੀ ਹੈ ਉਹਦਾ ਹੀ ਨਜ਼ਾਰਾ ਬਾਬਾ ਜੀ। ਹੁਣ ਫਕੀਰਾਂ ਨੇ ਆਪਣੇ ਦਿਲ ਵਿੱਚ ਇੱਕ ਸਵਾਲ ਰੱਖਿਆ। ਉਹ ਰਾਤ ਭਰ ਜਿਹੜਾ ਹੈ ਉਸ ਦਰਬਾਰ ਜਿੱਥੇ ਰਹਿੰਦੇ ਸਨ ਉੱਥੇ ਬੈਠੇ ਰਹੇ। ਹਵਾ ਚੱਲਦੀ ਸੀ, ਉਹਨਾਂ ਨੂੰ ਲੱਗਦਾ ਜਿਵੇਂ ਹਰ ਝੋਂਕਾ ਜਿਹੜਾ ਰੱਬ ਦੀ ਬਾਤ ਬਣ ਕੇ ਉਹਨਾਂ ਦੇ ਕੰਨਾਂ ਤੱਕ ਆ ਰਿਹਾ ਹੈ। ਸੋ ਫਕੀਰ ਨੇ ਪੁੱਛਿਆ ਕਿ ਮਾਲਿਕ, ਰੂਹਾਂ ਕਿਉਂ ਦੌੜ ਪਈਆਂ? ਕੋਈ ਦੁਨੀਆ ਵੱਲ ਦੌੜ ਪਿਆ, ਕੋਈ ਜੰਨਤ ਵੱਲ, ਸਵਰਗ ਵੱਲ ਦੌੜ ਪਿਆ। ਜ਼ਰਾ ਗੌਰ ਕਰਨਾ। ਤੇ ਕੁਛ ਤੇਰੇ ਨੂਰ ਨਾਲ ਹੀ ਖੜੀਆਂ ਰਹੀਆਂ। ਕਾਰਨ ਕੀ ਸੀ ਇਹ? ਕਿ ਤੇਰੇ ਨੂਰ ਵਿੱਚ ਕੋਈ ਕਮੀ ਸੀ? ਜ਼ਰਾ ਗੌਰ ਕਰਨਾ ਬਾਬਾ ਜੀ, ਰੱਬ ਨੂੰ ਪੁੱਛਿਆ ਫਕੀਰਾਂ ਨੇ ਕਿ ਕੋਈ ਦੁਨਿਆਵੀ ਰੰਗ ਵੱਲ ਦੌੜਦਾ ਕਿ ਮੇਰੇ ਕੋਲ ਇੰਨਾ ਪੈਸਾ ਹੋਵੇ, ਆਹ ਚੀਜ਼ ਹੋਵੇ, ਉਹ ਚੀਜ਼ ਹੋਵੇ, ਕੋਈ ਜੰਨਤ ਮੰਗਦਾ ਫਿਰਦਾ ਵੀ ਮੈਨੂੰ ਜੰਨਤ ਮਿਲੇ, ਕੋਈ ਸਵਰਗ ਮੰਗਦਾ ਫਿਰਦਾ, ਪਰ ਕੁਛ ਰੂਹਾਂ ਤੇਰੇ ਨੂਰ ਨਾਲ ਖੜੀਆਂ ਰਹੀਆਂ। ਇਹਦਾ ਕਾਰਨ ਕੀ ਸੀ? ਕਿ ਕਮੀ ਤੇਰੇ ਨੂਰ ਵਿੱਚ ਸੀ? ਤੇ ਜਿਵੇਂ ਤਸੱਲੀ ਦਾ ਇੱਕ ਪਰ ਜਿਹੜਾ ਪਵਿੱਤਰ ਸਾਇਆ ਉਹਦੇ ਉੱਤੇ ਆ ਡਿੱਗਿਆ ਹੋਏ ਬਾਬਾ ਜੀ, ਉਸ ਫਕੀਰਾਂ ਉੱਤੇ, ਰੱਬ ਨੇ ਦਿਲ ਵਿੱਚ ਫਰਮਾਇਆ, ਕਹਿੰਦੇ ਇਹ ਭਾਈ ਇਹ ਮੇਰੀ ਮਰਜ਼ੀ ਸੀ। ਜ਼ਰਾ ਗੌਰ ਕਰਨਾ, ਕੀ ਕਹਿੰਦੇ? ਇਹ ਮੇਰੀ ਮਰਜ਼ੀ ਸੀ।
ਜਿਹਨੂੰ ਮੈਂ ਦੁਨੀਆ ਲਈ ਬਣਾਇਆ, ਉਹ ਉਧਰ ਨੂੰ ਦੌੜ ਪਿਆ। ਜ਼ਰਾ ਗੌਰ ਕਰਨਾ ਇਸ ਗੱਲ ਤੇ ਕਿ ਜਿਹਨੂੰ ਮੈਂ ਦੁਨੀਆ ਨੂੰ ਲਈ ਬਣਾਇਆ, ਉਹ ਉਧਰ ਨੂੰ ਦੌੜ ਪਿਆ। ਜਿਹਨੂੰ ਮੈਂ ਜੰਨਤ ਲਈ, ਸਵਰਗ ਲਈ ਚੁਣਿਆ, ਉਹ ਉਧਰ ਨੂੰ ਚਲਾ ਗਿਆ। ਤੇ ਜਿਸ ਨੂੰ ਮੈਂ ਆਪਣੇ ਨੇੜੇ ਰੱਖਣਾ ਸੀ, ਉਹ ਮੇਰੇ ਨੂਰ ਨਾਲ ਹੀ ਖੜਾ ਰਿਹਾ। ਇਹ ਰੂਹਾਂ ਦੀ ਚੋਣ ਕੋਈ ਨਹੀਂ, ਇਹ ਮੇਰਾ ਫੈਸਲਾ ਸੀ। ਜ਼ਰਾ ਗੌਰ ਕਰਨਾ। ਆਵਾਜ਼ ਆਈ ਰੱਬ ਦੀ ਕਿ ਇਹ ਮੇਰੀ ਮਰਜ਼ੀ ਸੀ ਫਕੀਰਾ, ਜਿਹਨੂੰ ਮੈਂ ਦੁਨੀਆ ਲਈ ਚੁਣਿਆ ਉਹ ਉਧਰ ਨੂੰ ਦੌੜ ਪਏ, ਜਿਸ ਨੂੰ ਮੈਂ ਸਵਰਗ ਲਈ ਬਣਾਇਆ ਉਹ ਉਧਰ ਨੂੰ ਦੌੜ ਪਿਆ, ਜਿਹਨੂੰ ਮੈਂ ਆਪਣੇ ਨੇੜੇ ਰੱਖਣਾ ਸੀ ਉਹ ਮੇਰੇ ਨੂਰ ਤੋਂ ਹਿੱਲਿਆ ਹੀ ਨਹੀਂ। ਰੂਹਾਂ ਅਹੀਆਂ ਨਹੀਂ ਸਨ, ਜ਼ਰਾ ਗੌਰ ਕਰਨਾ, ਰੂਹਾਂ ਕੋਈ ਅੰਨੀਆਂ ਨਹੀਂ ਸਨ, ਉਹ ਮੇਰੇ ਨੂਰ ਨੂੰ ਵੀ ਵੇਖ ਰਹੀਆਂ ਸਨ, ਜੰਨਤ ਦੀ ਹੂਰ ਨੂੰ ਵੀ। ਜ਼ਰਾ ਗੌਰ ਕਰਨਾ, ਉਹ ਕਹਿੰਦੇ ਨਾ ਸਵਰਗਾਂ 'ਚ ਪਰੀਆਂ ਰਹਿੰਦੀਆਂ, ਜੰਨਤ 'ਚ ਹੂਰ। ਇਹ ਇੱਕ ਇੱਕ ਕਹਾਣੀ ਦੀ ਤੌਰ 'ਤੇ ਲੈਣਾ ਬਾਬਾ ਜੀ, ਬਾਤ ਬਣੀ ਹੈ ਕਿ ਬਾਬਾ ਜੀ ਕੋਈ ਕਹਿੰਦਾ ਜੰਨਤ ਵੱਲ ਜਾਣਾ, ਕੋਈ ਕਹਿੰਦਾ ਸਵਰਗ ਵੱਲ ਜਾਣਾ, ਤੇ ਕੋਈ ਕਹਿੰਦਾ, ਕੋਈ ਫਕੀਰ ਲੋਕ, ਕੋਈ ਵਿਰਲਾ ਹੀ ਕਹਿੰਦਾ ਮੈਂ ਰੱਬ ਨਾਲ ਰਹਿਣਾ। ਤਾਂ ਇਹ ਸਵਾਲ ਫਕੀਰ ਦੇ ਅੰਦਰ ਉੱਠਿਆ। ਤਾਂ ਉਹ ਕਹਿੰਦੇ ਭਾਈ ਸਾਰੀਆਂ ਜਿਹੜੀਆਂ ਇਹ ਇਹ ਸਾਰੀਆਂ ਰੂਹਾਂ ਜਿਹੜੀਆਂ ਸੀ ਅੰਨੀਆਂ ਕੋਈ ਨਹੀਂ ਸੀ, ਕੋਈ ਮੇਰੇ ਨੂਰ ਨੂੰ ਵੀ ਦੇਖ ਰਹੀਆਂ ਸਨ, ਜੰਨਤ ਨੂੰ ਵੀ ਕੋਈ ਦੇਖ ਰਹੀਆਂ ਸਨ, ਜੰਨਤ ਦੀਆਂ ਪਰੀਆਂ ਨੂੰ ਵੀ ਦੇਖ ਰਹੀਆਂ ਸਨ, ਦੁਨੀਆ ਦੀ ਚਮਕ ਨੂੰ ਵੀ ਦੇਖ ਰਹੀਆਂ ਸਨ, ਪਰ ਦੌੜੀਆਂ ਉਹੀ ਜੋ ਮੈਂ ਚਾਹਿਆ, ਯਾਨੀ ਦੌੜੇ ਉਧਰ ਨੂੰ ਹੀ ਇਹ ਲੋਕ। ਇਹਨਾਂ ਨੂੰ ਲੱਗਿਆ ਇਹ ਆਪਣੀ ਮਰਜ਼ੀ ਨਾਲ ਦੌੜ ਰਹੇ ਆ, ਦੌੜੇ ਉਧਰ ਨੂੰ ਹੀ ਜਿੱਧਰ ਨੂੰ ਮੈਂ ਚਾਹਿਆ। ਫਕੀਰਾਂ ਦੇ ਸੀਨੇ ਵਿੱਚ ਇੱਕ ਕੰਪਕੰਪੀ ਜਿਹੀ ਦੌੜ ਪਈ। ਉਹਨਾਂ ਨੇ ਸਮਝਿਆ ਕਿ Ikhtiyar ਦਾ ਨਾਮ ਲੈ ਕੇ ਇਨਸਾਨ ਸਿਰਫ ਆਪਣੇ ਆਪ ਨੂੰ ਫਿਰ ਧੋਖਾ ਹੀ ਦਿੰਦਾ। ਇੱਥੇ ਤਾਂ ਹਰ ਇੱਕ ਕਦਮ, ਹਰ ਇੱਕ ਸਾਹ ਸਿਰਫ ਉਹ ਸੋਹਣੇ ਰੱਬ ਦੀ ਮਰਜ਼ੀ ਨਾਲ ਹੀ ਹੈ ਭਾਈ। ਜ਼ਰਾ ਗੌਰ ਕਰਨਾ। ਤਾਂ ਹੀ ਤਾਂ ਕਿਹਾ ਹੈ ਕਿ ਇਨਸਾਨ ਤੂੰ ਕਰਦਾ ਉਹ ਹੈ ਜੋ ਤੇਰਾ ਦਿਲ ਕਰਦਾ, ਪਰ ਹੁੰਦਾ ਉਹ ਜੋ ਅਸੀਂ ਚਾਹੁੰਦੇ ਹਾਂ। ਰੱਬ ਕਹਿੰਦਾ, ਉਹ ਕਹਿੰਦੇ ਤੂੰ ਉਹ ਕਰ ਜੋ ਅਸੀਂ ਚਾਹੁੰਦੇ ਹਾਂ, ਤੇ ਫਿਰ ਹੋਏਗਾ ਉਹ ਜੋ ਤੂੰ ਚਾਹੁੰਦਾ ਹੈ। ਜ਼ਰਾ ਗੌਰ ਕਰਨਾ। ਫਕੀਰਾਂ ਨੇ ਪੁੱਛਿਆ ਕਿ ਮਾਲਕੋ, ਰੱਬ ਨੂੰ ਪੁੱਛਿਆ ਕਿ ਐ ਰੱਬ, ਹੂਰਾਂ ਨੂੰ ਤੂੰ ਕਿਉਂ ਬਣਾਇਆ ਫਿਰ? ਜਵਾਬ ਆਇਆ, ਮੈਂ ਹੂਰਾਂ ਨੂੰ ਇਸ ਲਈ ਬਣਾਇਆ ਭਾਈ ਤਾਂ ਜੋ ਇਨਸਾਨ ਦੀ ਕਸੌਟੀ ਹੋਵੇ, ਉਹਨੂੰ ਪਰਖਿਆ ਜਾ ਸਕੇ, ਉਹਦੀ ਰੂਹ ਦੀ ਪੱ- ਪੱਕੀ ਜਿਹੜੀ ਪਾਕ ਰੰਗ ਹੈ ਨਾ ਸਾਹਮਣੇ ਆਵੇ। ਉਹ ਕਹਿੰਦੇ ਨਾ ਕਿ ਜਦੋਂ ਇਬਾਦਤ ਕਰਦਾ ਬੰਦਾ, ਇੱਦਾਂ ਉਹਨੂੰ ਪਰਖਿਆ ਜਾਂਦਾ। ਜਿਹਦੇ ਅੰਦਰ ਮੇਰਾ ਇਸ਼ਕ ਹੋਵੇਗਾ, ਉਹ ਮੇਰੇ ਨੂਰ ਨੂੰ ਵੇਖ ਕੇ ਹੀ ਜਿਹੜਾ ਹੈ ਉਹ ਜਿਹੜੇ ਜੰਨਤ ਸਵਰਗ ਇਹ ਇਹਨਾਂ ਨੂੰ ਭੁੱਲ ਜਾਏਗਾ, ਜਿਹੜਾ ਮੇਰੇ ਨਾਲ, ਜਿਹੜਾ ਮੈਨੂੰ ਇਸ਼ਕ ਕਰੇਗਾ। ਤੇ ਜਿਹਦੇ ਨਫਸ, ਜਿਹਦੇ ਜਿਹਦੇ ਅੰਦਰ ਨਫਸ ਅਜੇ ਉੱਦਾਂ ਦਾ ਹੀ ਹੈ, ਉਹ ਫਿਰ ਕੋਈ ਹੂਰਾਂ ਪਿੱਛੇ ਤੁਰਿਆ ਫਿਰੇ, ਕੋਈ ਹੁਸਨ ਦੇ ਵਿੱਚ ਉਲਝ ਜਾਵੇਗਾ। ਜ਼ਰਾ ਗੌਰ ਕਰਨਾ।
ਰੱਬ ਨੇ ਫਰਮਾਇਆ, ਦੁਨੀਆ ਦੀਆਂ ਔਰਤਾਂ, ਦੁਨੀਆ ਦਾ ਹਰ ਨਜ਼ਾਰਾ, ਦੁਨੀਆ ਦੇ ਮਰਦ, ਇਹ ਸਭ ਸਿਰਫ ਨਕਲ ਹੈ। ਅਸਲ ਖੂਬਸੂਰਤੀ ਤਾਂ ਉਹ ਨੂਰ ਹੈ ਸਾਡਾ ਹੀ, ਜਿੱਥੇ ਅਸਲ ਖੂਬਸੂਰਤੀ ਵਸਦੀ ਹੈ। ਜ਼ਰਾ ਗੌਰ ਕਰਨਾ। ਫ਼ਕੀਰਾਂ ਦੇ ਅੰਦਰ ਇੱਕ ਸਾਹ ਜਿਹਾ ਨਿਕਲਿਆ। ਉਹ ਸਮਝ ਗਏ ਕਿ ਇਨਸਾਨ ਜਦੋਂ ਕਿਸ ਚੀਜ਼ ਵਿੱਚ ਗੁੰਮ ਹੋ ਜਾਂਦਾ ਹੈ, ਉਹ ਰੱਬ ਤੋਂ ਗਾਫਲ ਹੋ ਜਾਂਦਾ ਹੈ। ਇਹ ਵੀ ਰੱਬ ਦੀ ਹੀ ਇੱਕ ਰੱਸੀ ਹੈ, ਟੈਸਟ ਹੈ ਬਾਬਾ ਜੀ, ਇੱਕ ਪਕੜ ਹੈ। ਜ਼ਰਾ ਗੌਰ ਕਰਨਾ। ਫ਼ਕੀਰਾਂ ਨੇ ਆਖਰੀ ਸਵਾਲ ਪੁੱਛਿਆ, ਬਾਬਾ ਜੀ Taqdeer ਕੀ ਹੈ? ਰੱਬ ਨੇ ਰੱਬ ਤੋਂ ਪੁੱਛਿਆ, Taqdeer ਕੀ ਹੈ, ਮਰਜ਼ੀ ਕੀ ਹੈ, ਰਸਤਾ ਕੌਣ ਚਲਾਉਂਦਾ ਹੈ? ਉਸ ਵੇਲੇ ਜਵਾਬ ਨੂਰ ਦੀਆਂ ਲਹਿਰਾਂ ਵਾਂਗ ਦਿਲ ਵਿੱਚ ਉਤਰਿਆ। ਬਾਬਾ ਜੀ ਕਹਿੰਦੇ, ਫ਼ਕੀਰਾ, ਨਾ ਕਿਸੇ ਨੂੰ ਸਵਰਗ ਮੈਂ ਖੁਦ ਜਾਣਾ ਹੈ, ਜ਼ਰਾ ਗੌਰ ਕਰਨਾ, ਕਿ ਨਾ ਕਿਸੇ ਨੂੰ ਜੰਨਤ ਦੇ ਵਿੱਚ ਖੁਦ ਜਾਣਾ ਹੈ, ਨਾ ਸਵਰਗ ਵਿੱਚ ਖੁਦ ਜਾਣਾ ਹੈ, ਨਾ ਕਿਸੇ ਨੇ ਨਰਕ ਵਿੱਚ ਜਾਣਾ ਹੈ, ਨਾ ਕਿਸੇ ਨੇ ਦੋਜ਼ਖ ਵਿੱਚ ਜਾਣਾ ਹੈ। ਜਿਹਨੂੰ ਮੈਂ ਚਾਹਾਂ ਵਲੀ ਬਣਾ ਦਿਆਂ, ਜ਼ਰਾ ਗੌਰ ਕਰਨਾ, ਜਿਹਨੂੰ ਮੈਂ ਚਾਹਾਂ ਵਲੀ ਬਣਾ ਦਿਆਂ, ਰੱਬ ਦਾ ਫਕੀਰ ਬਣਾ ਦਿਆਂ, ਜਿਹਨੂੰ ਮੈਂ ਚਾਹਾਂ ਆਮ ਬੰਦਾ ਕਰ ਦਿਆਂ, ਜਿਹਨੂੰ ਮੈਂ ਚਾਹਾਂ ਰੰਕ ਬਣਾ ਦਿਆਂ, ਜਿਹਨੂੰ ਮੈਂ ਚਾਹਾਂ ਰਾਜਾ ਬਣਾ ਦਿਆਂ, ਜਿਹਨੂੰ ਮੈਂ ਚਾਹਾਂ ਰੋਸ਼ਨੀ ਦੇ ਦਿਆਂ, ਜਿਹਨੂੰ ਚਾਹਾਂ ਹਨੇਰੇ ਵਿੱਚ ਰੱਖ ਦਿਆਂ, ਮੇਰੀ ਮਰਜ਼ੀ ਤੋਂ ਬਗੈਰ ਕੋਈ ਇੱਕ ਸਾਹ ਵੀ ਨਹੀਂ ਲੈਂਦਾ। ਜ਼ਰਾ ਗੌਰ ਕਰਨਾ। ਫ਼ਕੀਰਾਂ ਦੀਆਂ ਅੱਖਾਂ ਭਰ ਆਈਆਂ, ਉਹ ਚੁੱਪ ਹੋ ਗਏ। ਪਰ ਉਸ ਚੁੱਪ ਵਿੱਚ ਇੱਕ ਜਵਾਬ ਸੀ ਕਿ ਰੱਬ ਦੀ ਮਰਜ਼ੀ ਹੀ ਸਾਰੀ ਦੁਨੀਆ ਦਾ ਅਸਲ ਕਾਇਦਾ ਹੈ ਬਾਬਾ ਜੀ, ਹੋਰ ਕੁਛ ਨਹੀਂ। ਉਹਦੀ ਮਰਜ਼ੀ ਤੋਂ ਬਿਨਾਂ ਕੁਛ ਨਹੀਂ। ਬੰਦਾ ਲੱਖ ਯਤਨ ਕਰ ਲਵੇ, ਜਦੋਂ ਉਹਨੇ ਦੇਣਾ ਹੈ ਉਹਨੇ ਉਦੋਂ ਹੀ ਦੇਣਾ ਹੈ। ਹੁਣ ਉੱਥੇ ਡਾਂਡੇ ਨੂੰ ਕੌਣ ਕਵੇ ਕਿ ਭਾਈ ਤੂੰ ਇੰਝ ਨਹੀਂ, ਤੂੰ ਇੱਦਾਂ ਕਰ। ਫਕੀਰ ਉੱਥੋਂ ਉੱਠੇ ਤਾਂ ਉਹਨਾਂ ਦਾ ਦਿਲ ਬਦਲ ਚੁੱਕਾ ਸਨ। ਹੁਣ ਉਹਨਾਂ ਦੇ ਦਿਲ ਦੇ ਵਿੱਚ ਜਿਹੜੇ ਸਵਾਲ ਉੱਠਦੇ ਸੀ ਨਾ, ਉਹ ਸਾਰੇ ਖਤਮ ਹੋ ਗਏ। ਸਵਾਲ ਤਿੰਨ ਨੇ ਬਾਬਾ ਜੀ, ਜ਼ਰਾ ਗੌਰ ਕਰਨਾ, ਇਹ ਕਹਾਣੀ ਸਿਖਾਉਂਦੀ ਕੀ ਹੈ। ਤਿੰਨ ਸਵਾਲ ਨੇ। ਜੋ ਕੁਝ ਹੋ ਰਿਹਾ ਉਹ ਸੋਹਣੇ ਰੱਬ ਦੀ ਰਜ਼ਾ ਵਿੱਚ ਹੋ ਰਿਹਾ। ਜ਼ਰਾ ਗੌਰ ਕਰਨਾ, ਜੋ ਕੁਝ ਹੋ ਰਿਹਾ ਉਹ ਸੋਹਣੇ ਰੱਬ ਦੀ ਰਜ਼ਾ ਵਿੱਚ ਹੋ ਰਿਹਾ। ਜੋ ਮਿਲ ਰਿਹਾ ਉਹ ਸੋਹਣੇ ਰੱਬ ਦੀ ਕਿਰਪਾ ਹੈ, ਉਹਦੀ ਰਹਿਮਤ ਹੈ। ਜ਼ਰਾ ਗੌਰ ਕਰਨਾ, ਕੋਈ ਥਾਂ ਮਾੜੀ ਨਹੀਂ, ਇਸ ਨੂੰ ਸਮਝ ਲੈਣਾ, ਕੋਈ ਥਾਂ ਮਾੜੀ ਨਹੀਂ, ਪਰ ਕੁਝ ਥਾਵਾਂ ਤੁਹਾਡੇ ਲਈ ਚੰਗੀਆਂ ਨਹੀਂ, ਇਹ ਗੱਲ ਯਾਦ ਰੱਖਣਾ। ਔਰ ਉਹ ਤੁਹਾਨੂੰ ਹੀ ਪਤਾ ਲੱਗਣਾ ਹੈ, ਤੁਹਾਡੇ ਵੱਡਿਆਂ ਨੂੰ ਨਹੀਂ ਪਤਾ ਲੱਗਣਾ, ਤੁਹਾਡੇ ਛੋਟਿਆਂ ਨੂੰ ਨਹੀਂ ਪਤਾ ਲੱਗਣਾ, ਤੁਹਾਨੂੰ ਪਤਾ ਲੱਗਣਾ ਹੈ ਕਿ ਇਹ ਥਾਂ ਮੇਰੇ ਲਈ ਚੰਗੀ ਨਹੀਂ। ਇਹ ਉਹਦੀ ਸਮਝ ਦੇ ਨਾਲ ਹੀ ਗੱਲ ਆਣੀ ਹੈ। ਕਿਸੇ ਨੂੰ ਠੇਕਾ ਚੰਗਾ ਲੱਗਦਾ ਹੈ, ਕਿਸੇ ਨੂੰ ਠੇਕਾ ਨਹੀਂ ਚੰਗਾ ਲੱਗਦਾ। ਜ਼ਰਾ ਗੌਰ ਕਰਨਾ, ਕਿਸੇ ਨੂੰ ਸ਼ਰਾਬ ਚੰਗੀ, ਕਿਸੇ ਨੂੰ ਨਹੀਂ ਚੰਗੀ ਲੱਗਦੀ। ਜ਼ਰਾ ਇਸ ਗੱਲ ਨੂੰ ਸਮਝਣਾ। ਇਹ ਰਜ਼ ਇਹ ਰਜ਼ਾ ਹੈ, ਉਹਦੀ ਚੱਕਰ ਵੀ ਐਸਾ ਬਣਾਇਆ ਹੋਇਆ ਹੈ।
ਕਿ ਉਹ ਜਿਹੜੀ ਜਗ੍ਹਾ ਤੇ ਤੁਹਾਡਾ ਨਹੀਂ, ਬੰਦਾ ਜਾਂਦਾ ਹੈ ਨਾ ਕਈ ਵਾਰੀ ਕਿਤੇ ਨਹੀਂ ਗੱਲ ਬਣਦੀ, ਅੰਦਰੋਂ ਆਵਾਜ਼ ਆਉਂਦੀ, ਚੱਲ ਭਾਈ ਇੱਥੇ ਨਹੀਂ ਸਾਡਾ, ਇੱਥੇ ਨਹੀਂ ਸਾਡਾ। ਹੁਣ ਉਹਦੇ ਲਈ ਭਾਵੇਂ ਦੁਨੀਆ, ਹੁਣ ਜਦ ਆਵਾਜ਼ ਹੀ ਅੰਦਰੋਂ ਆਈ ਤੇ ਫਿਰ ਰਹਿ ਕੀ ਗਿਆ? ਜ਼ਰਾ ਗੌਰ ਕਰਨਾ, ਫਿਰ ਤਾਂ ਪੈਰ ਹੀ ਹੈ, ਜਦੋਂ ਮਰਜ਼ੀ ਹਿੱਲ ਜਾਣ ਤਾਂ ਚੰਗੀ ਗੱਲ ਹੈ, ਕਿਉਂਕਿ ਉਹਦੀ ਰਜ਼ਾ ਉਹਦੇ ਵਿੱਚ ਹੈ। ਸੋ ਉਹ ਕਹਿੰਦੇ ਵੀ ਫਕੀਰਾਂ ਕਿ ਜੋ ਕੁਝ ਹੋ ਰਿਹਾ ਉਹਦੀ ਰਜ਼ਾ ਨਾਲ ਹੋ ਰਿਹਾ, ਜੋ ਮਿਲ ਰਿਹਾ ਉਹਦੀ ਕਿਰਪਾ ਉਹਦੀ ਰਹਿਮਤ ਨਾਲ ਮਿਲ ਰਿਹਾ, ਤੇ ਜੋ ਖੋ ਜਾਂਦਾ ਹੈ, ਜ਼ਰਾ ਗੌਰ ਕਰਨਾ, ਜੋ ਗਵਾਚ ਜਾਂਦਾ ਹੈ ਉਹ ਵੀ ਰੱਬ ਦੀ ਤਦਬੀਰ ਹੀ ਹੈ। ਇਹ ਵੀ ਉਹਦੀ ਮਰਜ਼ੀ ਸੀ ਵੀ ਇਹਨੂੰ ਆਪਣੇ ਪਾਸੇ ਉਠਾ ਕੇ ਇੱਧਰ ਰੱਖ ਦਈਏ। ਇਹ ਸੂਫੀਅਤ ਹੈ, ਇਹ ਫਕੀਰਾਂ ਦਾ ਰੰਗ ਹੈ, ਇਹ ਫਕੀਰਾਂ ਦੀ ਬਾਤ ਹੈ ਕਿ ਆਪਣੀ ਮਰਜ਼ੀ ਨੂੰ ਛੱਡ ਕੇ ਉਹ ਸੋਹਣੇ ਦੀ ਮਰਜ਼ੀ ਵਿੱਚ ਜਿਹੜਾ ਹੈ ਰਜ਼ਾ ਪਾ ਲੈਣਾ, ਉਹਦੀ ਰਜ਼ਾ ਦੇ ਵਿੱਚ ਰਾਜ਼ੀ ਹੋ ਜਾਣਾ। ਜਦੋਂ ਅੰਦਰੋਂ ਆਵਾਜ਼ ਆਏ ਕਿ ਇੱਥੇ ਨਹੀਂ ਭਾਈ, ਤੇ ਉੱਥੋਂ ਉੱਠ ਖੜਨਾ। ਜਦੋਂ ਅੰਦਰੋਂ ਆਵਾਜ਼ ਆ ਵੀ ਇੱਥੇ ਹੀ, ਤੇ ਫਿਰ ਉੱਥੇ ਹੀ ਬੈਠੇ ਰਹਿਣਾ, ਕਿਉਂਕਿ ਉਹਨੇ ਬੋਲਣਾ ਤੁਹਾਡੇ ਅੰਦਰੋਂ ਹੀ ਹੈ। ਜਦੋਂ ਵੀ ਬੋਲਣਾ, ਇਹ ਗੱਲ ਯਾਦ ਰੱਖ ਲੈਣਾ, ਆਵਾਜ਼ ਤੁਹਾਡੇ ਅੰਦਰੋਂ ਆਉਣੀ ਹੈ। ਗੁਰੂਆਂ ਨੇ ਐਵੇਂ ਨਹੀਂ ਕਿਹਾ ਕਿ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਏ। ਉਹ ਮਾਲਕ ਦਾ ਜਿਹੜਾ ਰੰਗ ਹੈ ਉਹ ਸਾਰਾ ਤੁਹਾਡੇ ਅੰਦਰ ਹੈ। ਇਹ ਫਕੀਰਾਂ ਫਰਮਾਇਆ ਹੈ, ਇਹ ਗੁਰੂਆਂ ਫਰਮਾਇਆ ਹੈ। ਫਕੀਰ ਲੋਕ ਕੀ ਫਰਮਾਉਂਦੇ ਹੈ? ਉਹ ਤੇਥੋਂ ਵੱਖ ਨਹੀਂ, ਆਪੇ ਆਵਾਜ਼ ਮਾਰੇ ਆਪੇ ਬੋਲਦਾ। ਉਹ ਕਹਿ ਰਿਹਾ ਹੈ, ਅੰਦਰ ਬੋਲਦਾ ਹੈ ਕਿ ਇੱਥੇ ਨਹੀਂ ਸਹੀ, ਪਰ ਬੰਦਾ ਕਹਿੰਦਾ ਨਹੀਂ ਜੀ ਇੱਥੇ ਹੀ ਸਹੀ। ਫਿਰ ਉਹ ਕਹਿੰਦਾ ਬੈਠਾ ਰਹਿ ਇੱਥੇ, ਫਿਰ ਫਿਰ ਲੈ ਜਾ ਜੇ ਤੇਥੋਂ ਕੁਝ ਲੈ ਕੇ ਲੈ ਜਾਂਦਾ ਹੈ। ਉਹਨੇ ਸਮੁੰਦਰ ਰੱਖਿਆ ਹੈ ਤਾਂ ਬੰਦਾ ਉਹ ਮੱਗ ਲੈ ਕੇ ਤੁਰਿਆ ਫਿਰਦਾ ਜਿਹਦੇ 'ਚ ਕੁਝ ਵੀ ਨਹੀਂ ਪੈਣਾ ਬਾਬਾ ਜੀ। ਇਸੇ ਲਈ ਫਕੀਰ ਤਾਂ ਹੀ ਤੇ ਗੁਰੂ ਮੁਰਸ਼ਿਦ ਜਿਹੜੇ ਆ, ਤਾਂ ਹੀ ਕਹਿੰਦੇ ਨਾ ਵੀ ਉਹ ਗਿਆਨ ਹੈ, ਇਨਸਾਨ ਕੋਲ ਸ਼ਕਤੀ ਹੈ। ਇੱਕ ਸਮਾਂ ਆਉਂਦਾ, ਸਮਾਂ ਹੁੰਦਾ ਜਦੋਂ ਤੱਕ ਇਨਸਾਨ ਕੋਲ ਸ਼ਕਤੀ ਹੁੰਦੀ ਹੈ ਕਿ ਇਨਸਾਨ ਆਪਣੇ ਜ਼ੋਰ ਨਾਲ ਕੁਛ ਕਰ ਸਕਦਾ। ਉਸ ਵੇਲੇ ਉਸ ਨੂੰ ਇੱਕ ਗੁਰੂ, ਇੱਕ ਮੁਰਸ਼ਿਦ, ਕੋਈ ਰਹਿਬਰ, ਜੇ ਕਿਸਮਤਾਂ ਦੀ ਗੱਲ ਹੋ ਗਈ ਬਾਬਾ ਜੀ, ਜਾਂ ਅੰਦਰ ਝਾਤੀ ਮਾਰਨ ਦਾ ਵੱਲ ਆ ਜਾਵੇ ਤਾਂ ਇਨਸਾਨ ਬੜਾ ਕੁਛ ਪਾ ਸਕਦਾ ਹੈ। ਪਰ ਫਿਰ ਵੀ ਫਿਰ ਵੀ ਕਹਿੰਦੇ ਜੇ ਨਹੀਂ ਪਾਇਆ ਨਾ ਤਾਂ ਇਹ ਵੀ ਉਹਦੀ ਰਜ਼ਾ ਨਾਲ ਹੈ, ਉਹਦੀ ਮਰਜ਼ੀ ਨਾਲ ਹੀ। ਉਹ ਫਿਰ ਗੱਲ ਤਾਂ ਉਹੀ ਹੈ ਕਿ ਜਿਨ੍ਹਾਂ ਤੇਰੀ ਆਵਾਜ਼ ਨੂੰ ਸੁਣਿਆ, ਜਿਨ੍ਹਾਂ ਤੇਰੀ ਪੁਕਾਰ ਸੁਣ ਲਈ, ਉਹਨਾਂ ਛੱਡ ਛੜੇ ਖੇੜੇ ਬਾਬਾ ਜੀ। ਖੇੜੇ ਦੁਨੀਆ, ਦੁਨੀਆ ਦੀ ਗੱਲ ਹੈ, ਕਿਉਂਕਿ ਜਿਨ੍ਹਾਂ ਨੇ ਉਹਦੀ ਸੁਣਨੀ ਉਹਨੇ ਦੁਨੀਆ ਦੀ ਨਹੀਂ ਸੁਣਨੀ। ਕਰਨੀ ਉਹਨੇ ਉਹਦੀ ਉਹੀ ਕਰਨਾ ਹੈ ਜੋ ਅੰਦਰੋਂ ਆਵਾਜ਼। ਇਹੀ ਸਭ ਗੁਰੂਆਂ ਰਹਿਬਰਾਂ ਨੇ ਫਰਮਾਇਆ ਹੈ ਕਿ ਜੋ ਤੈਨੂੰ ਆਵਾਜ਼ ਆਵੇ ਆਪਣੇ ਭੀਤਰ ਨੂੰ ਸੁਣੀ, ਕਿਉਂਕਿ ਦਿਮਾਗ ਬੜੀਆਂ ਖੇਡਾਂ ਖੇਡਦਾ, ਦੁਨੀਆ ਬਹੁਤ ਖੇਡਾਂ ਖੇਡਦੀ, ਪਰ ਤੇਰਾ ਦਿਲ ਤੇਰੇ ਨਾਲ ਕਦੇ ਖੇਡ ਨਹੀਂ ਖੇਡਦਾ। ਦਿਲ ਜਾਣਦਾ ਹੈ ਕੀ ਸਹੀ ਹੈ ਕੀ ਗਲਤ ਹੈ, ਬਸ ਤੇਰੀ ਅੱਖ ਨਹੀਂ ਪਹਿਚਾਣ ਪਾਉਂਦੀ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ। ਕਹਿੰਦੇ ਜੋ ਹੋ ਰਿਹਾ ਰਜ਼ਾ ਨਾਲ ਹੋ ਰਿਹਾ ਹੈ। ਕੋਈ ਸਵਰਗ ਜੰਨਤ ਦੀ ਭਾਲ 'ਚ ਤੁਰਿਆ ਉਹ ਵੀ ਮੇਰੀ ਰਜ਼ਾ ਨਾਲ ਹੀ ਹੈ। ਕੋਈ ਨਰਕ ਲੱਭਦਾ ਫਿਰਦਾ ਉਹ ਵੀ ਮੇਰੀ ਰਜ਼ਾ ਨਾਲ ਹੀ ਹੈ। ਜ਼ਰਾ ਗੌਰ ਕਰਨਾ, ਜੋ ਵੀ ਹੋ ਰਿਹਾ ਮੇਰੀ ਰਜ਼ਾ ਨਾਲ ਹੋ ਰਿਹਾ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ।